ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਸੂਰੇ ਵਾਲਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦਾ ਪਿੰਡ ਆ ਤੇ ਤਹਿਸੀਲ ਗਿੱਦੜਬਾਹਾ ਦਾ ਪਿੰਡ ਹੈ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਖੇਤੀਬਾੜੀ ਦਾ ਕਾਰੋਬਾਰ ਆ ਤੇ ਨਾਲ ਨਾਲ ਬਹੁਤ ਹੀ ਚੰਗੇ ਪਸ਼ੂ ਪਾਲਣ ਦਾ ਕੰਮ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਇੱਕ ਜਰਸੀ ਪੰਜਾਬ ਵਾਲੀ, ਆਪਾਂ ਇਹਨੂੰ ਕਹਿ ਸਕਦੇ ਹਾਂ ਖੀਰੀ ਵਹਿੜ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾਗਾ, ਉਹ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਚੰਗੇ ਪਸ਼ੂਆਂ ਦੀ ਖਰੀਦਦਾਰੀ ਉਹ ਜਿਹੜੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਮ ਦੱਸਿਓ ਜੀ।
ਨਾਂ ਕੌਲਜੀਤ ਸਿੰਘ ਜੀ।
ਕਮਲਜੀਤ। ਕਮਲਜੀਤ ਵੀਰੇ, ਆਪਣਾ ਮੋਬਾਈਲ ਨੰਬਰ ਦੱਸ
ਬਿਆਸੀ ਅੱਠ ਨੱਬੇ ਪੈਂਤੀ ਪੰਜ ਸੌ ਦਸ।
ਬਿਆਸੀ ਅੱਠ ਸੌ ਨੱਬੇ ਪੈਂਤੀ ਪੰਜ ਸੌ ਦਸ।
ਪੈਂਤੀ ਪੰਜ ਸੌ ਦਸ। ਹੂੰ।
ਇਹ ਵੈੜ ਬਾਈ ਆਪਣੇ ਘਰ ਦੀ ਹੈ ਜੀ?
ਘਰ ਦੀ ਹੈ ਬਾਈ।
ਤੇ ਕਿੰਨੀ ਉਮਰ ਆ ਬਾਈ ਇਹਦੀ?
ਇਹ ਬਈ ਖੀਰੀ ਹੈ ਜੀ।
ਖੀਰੀ ਆ।
ਹੂੰ।
ਤੇ ਸੀਮਨ ਇਹਦੇ ਭਰਿਆ ਹੋਇਆ ਬਾਈ?
ਹਾਂ ਬਾਈ।
ਕਿੰਨੇ ਕੁ ਦਿਨ ਹੋ ਗਏ ਬਾਈ?
ਪੰਦਰਾਂ ਕੁ ਦਿਨ ਹੋ ਗਏ।
ਪੰਦਰਾਂ ਦਿਨ ਹੋ ਗਏ ਸੀਮਨ ਭਰੇ ਨੂੰ।
ਹੂੰ।
ਚੰਗਾ ਭਰਿਆ ਹੋਊਗਾ?
ਚੰਗਾ ਭਰਿਆ ਹੋਇਆ ਜੀ।
ਤੇ ਆਪਣੇ ਕੋਲੇ ਪਿਆ ਹੀ ਹੋਣਾ ਸਟਰਾ ਤਾਂ?
ਹਾਂ ਬਾਈ।
ਠੀਕ ਆ ਜੀ। ਤੇ ਲਓ ਵੀ ਸੱਜਣੋ, ਕੱਦ ਕਾਠ ਵਾਲੀ ਆ ਤੇ ਪੰਜਾਬ ਵਾਲੀ ਆਪਾਂ ਇਹਨੂੰ ਜਰਸੀ ਕਹਿ ਸਕਦੇ ਹਾਂ। ਵੇਲ ਵੂਲ ਬਹੁਤ ਆ ਤੇ ਬਾਕੀ ਕੰਨਾਂ ਕੁੰਨਾਂ ਦੀ ਬਹੁਤ ਚੰਗੀ ਆ। ਥਣ ਦੀ ਵੀ ਤੁਹਾਨੂੰ ਦਿਖਾਵਾਂਗੇ, ਥਣਾਂ ਦਾ ਸਾਈਜ਼ ਚੰਗਾ। ਪਿੱਠ ਪੁੜੇ ਦੀ ਤੁਹਾਨੂੰ ਪਹਿਲਾਂ ਦਿਖਾ ਦਈਏ। ਥਣ ਦੋਸਤੋ ਬਹੁਤ ਚੰਗਾ, ਦੇਖ ਸਕਦੇ ਹੋ ਤੁਸੀਂ, ਮੋਟਾ ਮੋਟਾ ਥਣ ਆ। ਬਾਕੀ ਵਿਰਲ ਚੰਗੀ ਆ, ਲੰਬਾਈ ਵੀ ਥਣ ਦੀ ਚੰਗੀ ਆ ਤੇ ਵਿਰਲ ਵੀ ਚੰਗੀ। ਦੋਨਾਂ ਪਾਸਿਆਂ ਤੋਂ ਤੁਹਾਨੂੰ ਪਿਛਲੇ ਪਾਸੇ ਵੀ ਦਿਖਾ ਦਿੰਦੇ ਤੇ ਅਗਲੇ ਪਾਸੇ ਵੀ ਤੁਹਾਨੂੰ ਥਣ ਦਿਖਾ ਦਿੰਦੇ। ਦੇਖ ਸਕਦੇ ਹੋ, ਸੋਹਣਾ ਥਣ ਲੱਗਿਆ, ਦੋਨਾਂ ਪਾਸੇ ਇੱਕੋ ਜਿਹਾ। ਤੇ ਪਿੱਠ ਪੁੜੇ ਦੀ ਗਲਾਈ ਆ ਜਿਹੜੀ ਤੁਸੀਂ ਦੇਖ ਸਕਦੇ ਹੋ, ਚੰਗੀ ਆ। ਕੱਦ ਕਾਠ ਦੇ ਮੁਤਾਬਕ ਬਹੁਤ ਸੋਹਣਾ ਲੈਂਥ ਆ। ਤੇ ਤੋਰ ਕੇ ਤੁਹਾਨੂੰ ਦਿਖਾਉਣੇ ਆ। ਲਓ ਵੀ, ਤੋਰ ਕੇ ਤੁਹਾਨੂੰ ਇਸ ਤਰ੍ਹਾਂ ਦਿਖਾਈ ਆ ਵੀ ਚੰਗੀ ਤਰ੍ਹਾਂ ਸਾਫ ਸੁਥਰੀ ਤੋਰ ਇਹਦੀ ਦਿਸ ਜੇ। ਮੋੜ ਲਓ ਬਾਈ ਜੀ। ਕਿਹੜੇ ਬੁੱਲ ਦੀ ਆ ਬਾਈ ਇਹ?
ਪ੍ਰੀਤ ਬੁੱਲ ਦੀ ਹੈ ਬਾਈ।
ਪ੍ਰੀਤ ਬੁੱਲ ਦੀ। ਲਓ ਵੀ, ਪ੍ਰੀਤ ਬੁੱਲ ਦੀ, ਜਰਸੀ ਬੁੱਲ ਦੀ ਇਹ ਵੈੜ ਆ। ਤੇ ਕੀ ਮੁੱਲ ਆ ਬਾਈ ਇਹਦਾ?
ਮੁੱਲ ਬਾਈ ਫੋਨ ਤੇ ਕਰਾਂਗੇ।
ਲਓ ਵੀ ਸੱਜਣੋ, ਜਿਸ ਵੀ ਕਿਸੇ ਮੇਰੇ ਵੀਰ ਨੂੰ ਇਹ ਵੈੜ ਪਸੰਦ ਆ ਤਾਂ ਫੋਨ ਕਰ ਲਿਓ। ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਬਾਈ ਜੀ ਹਰਾਂ ਨਾਲ ਗੱਲ ਗੱਲਬਾਤ ਕਰਕੇ ਸੌਦਾ ਕਰ ਸਕਦੇ ਆ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਨੰਬਰ ਤੇ ਤੁਸੀਂ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਓ ਦੋਸਤੋ। ਜਲਦੀ ਮਿਲਦੇ ਹਾਂ ਅਜਿਹੀ ਨਵੀਂ ਵੀਡੀਓ ਦੇ ਨਾਲ। ਵੀਡੀਓ ਵੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜੀ।